ਇੱਥੇ ਨਾਕਾਬੰਦੀ ਕੀਤੀ ਗਈ ਹੈ। ਨਾਕਾਬੰਦੀ ਦੌਰਾਨ ਸਾਨੂੰ ਜਿਹੜੀ ਹੈ ਪੰਜਾਹ ਹਜ਼ਾਰ ਤੋਂ ਅਬਵ ਬਾਰਾਂ ਲੱਖ ਅੱਸੀ ਹਜ਼ਾਰ ਚਾਰ ਸੌ ਰੁਪਈਆ ਜਿਹੜੇ ਪੈਸੇ ਰਿਕਵਰ ਕੀਤੇ ਨੇ।
ਸਰ, ਹਿੱਡੋ ਨਾਕਾਬੰਦੀ ਕੀਤੀ ਗਈ ਹੈ, ਕੁਛ ਬਰਾਮਦੀ ਵੀ ਹੋਈ ਹੈ?
ਹਾਂਜੀ, ਅਸੀਂ ਦੇਰ ਰਾਤ ਤੋਂ ਇੱਥੇ ਨਾਕਾਬੰਦੀ ਕੀਤੀ ਹੋਈ ਹੈ। ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਇੱਥੇ ਨਾਕਾਬੰਦੀ ਕੀਤੀ ਗਈ ਹੈ। ਨਾਕਾਬੰਦੀ ਦੌਰਾਨ ਸਾਨੂੰ ਜਿਹੜੀ ਹੈ ਪੰਜਾਹ ਹਜ਼ਾਰ ਤੋਂ ਅਬਵ ਬੰਦਾ ਕੈਸ਼ ਹੈ ਜਿਹੜਾ ਇਲੈਕਸ਼ਨ ਦੌਰਾਨ ਨਹੀਂ ਲਿਜਾ ਸਕਦਾ, ਉਹ ਰਿਕਵਰ ਕੀਤਾ ਗਿਆ ਹੈਗਾ ਚਾਰ ਬੰਦਿਆਂ ਕੋਲੋਂ। ਹੁਣ ਤੱਕ ਅਸੀਂ ਬਾਰਾਂ ਲੱਖ ਅੱਸੀ ਹਜ਼ਾਰ ਚਾਰ ਸੌ ਰੁਪਈਆ ਜਿਹੜੇ ਪੈਸੇ ਰਿਕਵਰ ਕੀਤੇ ਨੇ ਸਾਡੀਆਂ ਟੀਮਾਂ ਨੇ।
ਕੋਈ ਦੱਸਿਆ ਪੈਸੇ ਕਿੱਥੇ ਲੈ ਕੇ ਜਾ ਰਹੇ ਸੀ, ਕਾਹਦੇ ਪੈਸੇ ਸੀ?
ਹਾਂ, ਇਹ ਜਿਹੜੀ ਸਾਡੀਆਂ ਟੀਮਾਂ ਬਣੀਆਂ ਹੋਈਆਂ ਨੇ ਵੈਰੀਫਾਈ ਕਰਨ ਵਾਸਤੇ, ਉਹਨਾਂ ਅੱਗੇ ਆਪਣਾ ਰਿਕਾਰਡ ਪੇਸ਼ ਕਰ ਦੇਣਗੇ। ਉਹ ਜਿਵੇਂ ਵੀ ਹੋਊਗਾ ਉਹ ਉਹਨਾਂ ਦਾ।
ਇਹ ਜਿਹੜੀ ਮਨੀ ਹੈ, ਇਹ ਇਲੈਕਸ਼ਨਾਂ 'ਚ ਵੀ ਵਰਤੀ ਜਾ ਸਕਦੀ ਹੈ?
ਇਹਦਾ ਵਾ- ਮਕਸਦ ਤਾਂ ਇਹ ਹੈ ਵੀ ਇਹ ਮਨੀ ਹੈ ਜਿਹੜੀ ਜਿੰਨਾ ਚਿਰ ਸਾਬਤ ਨਹੀਂ ਕਰਦੇ ਵੀ ਕਿੱਥੇ ਕਾਹਦੇ ਵਾਸਤੇ ਵਰਤ ਰਹੇ ਨੇ, ਫਿਰ ਉਹ ਇਲੈਕਸ਼ਨ ਦੇ ਦੌਰਾਨ ਤਾਂ ਮਤਲਬ ਇਹੀ ਮੰਨਿਆ ਜਾਂਦਾ ਵੀ ਇਹ ਇਲੈਕਸ਼ਨ ਨਾਲ ਨਾ ਸੰਬੰਧ ਹੋਵੇ।
ਜੇ ਸਾਬਤ ਕਰ ਦਿੰਦੇ ਫਿਰ ਇਹ ਪੈਸੇ ਨੂੰ ਦਿੱਤੇ ਜਾਣ ਕਿਸ ਤਰ੍ਹਾਂ?
ਇਹ ਅਹ, ਸੰਬੰਧਿਤ ਅਥਾਰਟੀ ਦਾ ਕੰਮ ਹੈ। ਜੇ ਉਹਨਾਂ ਕੋਲ ਸਾਬਤ ਹੋ ਜਾਂਦਾ ਫਿਰ ਉਹ ਉਹਨਾਂ ਦਾ ਉਹ।
ਮੌਕੇ ਤੇ ਕੋਈ ਇਹਨਾਂ ਕੋਲ ਬਿੱਲ ਕੋਈ ਕੁਛ ਨਹੀਂ?
ਹਾਂ, ਨਹੀਂ, ਮੌਕੇ ਤੇ ਕੁਝ ਵੀ ਨਹੀਂ ਸਬੂਤ ਪੇਸ਼ ਕਰ ਸਕੇ, ਨਾ ਇਹ ਆਪਣੀ ਪੇਮੈਂਟ ਬਾਰੇ ਦੱਸ ਸਕੇ ਨੇ।
ਕੀ ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਕੈਸ਼ ਨੂੰ ਕੈਰੀ ਕਰਕੇ ਜਾਂਦੇ ਨੇ ਉਹਨਾਂ ਨੂੰ?
ਉਹ ਇੱਦਾਂ ਵੀ ਪੰਜਾਹ ਹਜ਼ਾਰ ਤੋਂ ਵਾਪਸ ਨਹੀਂ ਦੌਰਾਨੇ ਇਲੈਕਸ਼ਨ ਨਹੀਂ ਲਿਜਾ ਸਕਦੇ, ਕਿਉਂਕਿ ਹਦਾਇਤਾਂ ਸਖਤ ਨੇ। ਜੇ ਲੈ ਕੇ ਜਾਣਗੇ ਫਿਰ ਅਸੀਂ ਉਹਨਾਂ ਦੇ ਖਿਲਾਫ ਜਿਹੜੇ ਆ ਵੀ ਸੰਬੰਧਿਤ ਮਹਿਕਮੇ ਦੇ ਰਾਹੀਂ ਕਾਰਵਾਈ। ਇੱਥੇ ਨਾਕਾਬੰਦੀ ਕੀਤੀ ਗਈ ਹੈ। ਨਾਕਾਬੰਦੀ ਦੌਰਾਨ ਸਾਨੂੰ ਜਿਹੜੀ ਹੈ ਪੰਜਾਹ ਹਜ਼ਾਰ ਤੋਂ ਅਬਵ ਬਾਰਾਂ ਲੱਖ ਅੱਸੀ ਹਜ਼ਾਰ ਚਾਰ ਸੌ ਰੁਪਈਆ ਜਿਹੜੇ ਪੈਸੇ ਰਿਕਵਰ ਕੀਤੇ ਨੇ।
ਸਰ, ਹਿੱਡੋ ਨਾਕਾਬੰਦੀ ਕੀਤੀ ਗਈ ਹੈ, ਕੁਛ ਬਰਾਮਦੀ ਵੀ ਹੋਈ ਹੈ?
ਹਾਂਜੀ, ਅਸੀਂ ਦੇਰ ਰਾਤ ਤੋਂ ਇੱਥੇ ਨਾਕਾਬੰਦੀ ਕੀਤੀ ਹੋਈ ਹੈ। ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਇੱਥੇ ਨਾਕਾਬੰਦੀ ਕੀਤੀ ਗਈ ਹੈ। ਨਾਕਾਬੰਦੀ ਦੌਰਾਨ ਸਾਨੂੰ ਜਿਹੜੀ ਹੈ ਪੰਜਾਹ ਹਜ਼ਾਰ ਤੋਂ ਅਬਵ ਬੰਦਾ ਕੈਸ਼ ਹੈ ਜਿਹੜਾ ਇਲੈਕਸ਼ਨ ਦੌਰਾਨ ਨਹੀਂ ਲਿਜਾ ਸਕਦਾ, ਉਹ ਰਿਕਵਰ ਕੀਤਾ ਗਿਆ ਹੈਗਾ ਚਾਰ ਬੰਦਿਆਂ ਕੋਲੋਂ ਹੁਣ ਤੱਕ ਅਸੀਂ ਬਾਰਾਂ ਲੱਖ ਇਕੱਤੀ ਹਜ਼ਾਰ ਚਾਰ ਸੌ ਰੁਪਈਆ ਜਿਹੜੇ ਪੈਸੇ ਰਿਕਵਰ ਕੀਤੇ ਨੇ ਸਾਡੀਆਂ ਟੀਮਾਂ ਨੇ।
ਕੋਈ ਦੱਸਿਆ ਪੈਸੇ ਕਿੱਥੇ ਲੈ ਕੇ ਜਾ ਰਹੇ ਸੀ, ਕਾਹਦੇ ਪੈਸੇ ਸੀ?
ਹਾਂ, ਇਹ ਜਿਹੜੀ ਸਾਡੀਆਂ ਟੀਮਾਂ ਬਣੀਆਂ ਹੋਈਆਂ ਨੇ ਵੈਰੀਫਾਈ ਕਰਨ ਵਾਸਤੇ, ਉਹਨਾਂ ਅੱਗੇ ਆਪਣਾ ਰਿਕਾਰਡ ਪੇਸ਼ ਕਰ ਦੇਣਗੇ। ਉਹ ਜਿਵੇਂ ਵੀ ਹੋਊਗਾ ਉਹ ਉਹਨਾਂ ਦਾ।
ਇਹ ਜਿਹੜੀ ਮਨੀ ਹੈ, ਇਹ ਇਲੈਕਸ਼ਨਾਂ 'ਚ ਵੀ ਵਰਤੀ ਜਾ ਸਕਦੀ ਹੈ?
ਇਹਦਾ ਵਾ- ਮਕਸਦ ਤਾਂ ਇਹ ਹੈ ਵੀ ਇਹ ਮਨੀ ਹੈ ਜਿਹੜੀ ਜਿੰਨਾ ਚਿਰ ਸਾਬਤ ਨਹੀਂ ਕਰਦੇ ਵੀ ਕਿੱਥੇ ਕਾਹਦੇ ਵਾਸਤੇ ਇਹ ਵਰਤ ਰਹੇ ਨੇ, ਫਿਰ ਉਹ ਇਲੈਕਸ਼ਨ ਦੇ ਦੌਰਾਨ ਤਾਂ ਮਤਲਬ ਇਹੀ ਮੰਨਿਆ ਜਾਂਦਾ ਵੀ ਇਹ ਇਲੈਕਸ਼ਨ ਨਾਲ ਨਾ ਸੰਬੰਧ ਹੋਵੇ।
ਜੇ ਸਾਬਤ ਕਰ ਦਿੰਦੇ ਫਿਰ ਇਹ ਪੈਸੇ ਨੂੰ ਦਿੱਤੇ ਹਨ ਕਿਸ ਤਰ੍ਹਾਂ?
ਇਹ ਅਹ, ਸੰਬੰਧਿਤ ਅਥਾਰਟੀ ਦਾ ਕੰਮ ਹੈ। ਜੇ ਉਹਨਾਂ ਕੋਲ ਸਾਬਤ ਹੋ ਜਾਂਦਾ ਫਿਰ ਉਹ ਉਹਨਾਂ ਦਾ ਉਹ ਮੰਨੇ।
ਮੌਕੇ ਤੇ ਕੋਈ ਇਹਨਾਂ ਕੋਲ ਬਿੱਲ ਕੋਈ ਕੁਛ ਨਹੀਂ?
ਹਾਂ, ਨਹੀਂ, ਮੌਕੇ ਤੇ ਕੁਝ ਵੀ ਨਹੀਂ ਸਬੂਤ ਪੇਸ਼ ਕਰ ਸਕੇ, ਨਾ ਇਹ ਆਪਣੀ ਪੇਮੈਂਟ ਬਾਰੇ ਦੱਸ ਸਕੇ ਨੇ।
ਕੀ ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਕੈਸ਼ ਨੂੰ ਕੈਰੀ ਕਰਕੇ ਜਾਂਦੇ ਨੇ ਉਹਨਾਂ ਨੂੰ?
ਉਹ ਇੱਦਾਂ ਵੀ ਪੰਜਾਹ ਹਜ਼ਾਰ ਤੋਂ ਵਾਪਸ ਨਹੀਂ ਦੌਰਾਨੇ ਇਲੈਕਸ਼ਨ ਨਹੀਂ ਲਿਜਾ ਸਕਦੇ, ਕਿਉਂਕਿ ਹਦਾਇਤਾਂ ਸਖਤ ਨੇ। ਜੇ ਲੈ ਕੇ ਜਾਣਗੇ ਫਿਰ ਅਸੀਂ ਉਹਨਾਂ ਦੇ ਖਿਲਾਫ ਜਿਹੜੇ ਆ ਵੀ ਸੰਬੰਧਿਤ ਮਹਿਕਮੇ ਦੇ ਰਾਹੀਂ ਕਾਰਵਾਈ।